अभी मजा आएगा ना भिड़ू।
ਉਹ ਆਓ ਭਾਜੀ, ਕੀ ਚਾਹੀਦਾ?
ਭਾਜੀ, ਇੱਕ ਆਈਫੋਨ ਪੰਦਰਾਂ ਦਿਓ।
ਆਈਫੋਨ ਪੰਦਰਾਂ ਦਿੰਨੇ ਭਾਜੀ। ਹਲੋ ਭਾਜੀ, ਆਈਫੋਨ ਪੰਦਰਾਂ ਤੁਹਾਡਾ।
ਤੇ ਨਾਲ ਭਾਜੀ ਕੋਈ ਗਿਫਟ ਨਹੀਂ ਦਵੋਗੇ?
ਗਿਫਟ ਕਿਹੜੀ ਗੱਲ ਕੀਤੀ ਯਾਰ, ਘੈਂਟ ਏਅਰਪੋਰਟ ਆ ਕੰਪਨੀ ਦੇ ਤੇਰੇ ਲਈ।
ਮੈਂ ਵੀ ਨਾਲ ਆਇਆ, ਮੈਨੂੰ ਵੀ ਕੋਈ ਗਿਫਟ ਦਿਓ।
ਯਾਰ ਤੂੰ ਕਿਹੜੀ ਗੱਲ ਕੀਤੀ ਏ, ਅਲਟਰਾ ਬਿਗ ਵਾਚ ਆ ਭਰਾ ਲਈ, ਠੀਕ ਹੈ? ਖੁਸ਼ ਹੈ ਹੁਣ? ਯਾਰ ਤੂੰ ਖੁਸ਼ ਨਹੀਂ ਲੱਗਣ ਦਿਆ, ਖਲੋ ਜਾ। ਵਧੀਆ ਘੈਂਟ ਏਅਰਪੋਰਟ ਭਰਾ ਲਈ ਵੀ। ਖੁਸ਼ ਹੈ ਹੁਣ?
ਉਹ ਯਾਰ ਫੋਨ ਮੈਂ ਲਿੱਤਾ, ਗਿਫਟ ਤੂੰ ਉਹਨੂੰ ਦੇਈ ਜਾਂਦਾ ਸਾਰੇ।
ਕਿਹੜੀ ਗੱਲ ਕੀਤੀ ਭਾਜੀ ਤੁਸੀਂ, ਮੇਰੀ ਦੁਕਾਨ ਦੇ ਕਾਗਜ਼ਾਤ ਨੇ, ਅੱਜ ਤੋਂ ਬਾਅਦ ਤੁਹਾਡੇ। ਖੁਸ਼ ਹੋ ਹੁਣ?
ਯਾਰ ਇਹਨੂੰ ਜਨਾਨੀ ਦਾ ਹੀ ਪੁੱਛ ਲਾ।
ਯਾਰ ਇਹ ਜਨਾਨੀ ਦਾ ਕਹਿੰਦਾ।
ਹੈਲੋ ਬੇਗਮ, ਅੱਜ ਤੋਂ ਬਾਅਦ ਤਲਾਕ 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 ਹੀ। ਮੁੰਡੇ ਆਉਣਗੇ ਤੈਨੂੰ ਘਰੋਂ ਲੈ ਜਾਣਗੇ, ਠੀਕ ਹੈ? ਖੁਸ਼ ਹੋ ਭਾਜੀ ਹੁਣ?
ਓਕੇ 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 ਭਾਈ।
ਹੁਣ ਤੇ ਖੁਸ਼ ਹੋ?
ਹਾਂਜੀ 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 ਹਾਂਜੀ। ਉਹ ਭਾਜੀ ਯਾਰ ਤੁਹਾਡੀ ਜਨਾਨੀ ਅਸੀਂ ਤੋਰ ਕੇ ਲੈ ਕੇ ਜਾਣੀ ਹੈ।
ਓ ਯਾਰ ਕਿਹੜੀ ਗੱਲ ਕੀਤੀ ਤੂੰ, ਮੇਰੀ ਗੱਡੀ ਦੀ ਚਾਬੀ ਆ ਬਾਹਰ ਖੜੀ ਹੈ, ਜਾਂਦਿਆਂ ਲੈ ਜਿਓ।
ਚੱਕ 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 ਗਿਫਟ ਚੱਕ ਚੱਕ ਚੱਕ।
ਖੁਸ਼ ਹੋ ਹੁਣ?
हमको जिंदा मत छोड़ो सालो।